ਮੋਗਾ ਲੁਧਿਆਣਾ ਹਾਈਵੇ ਤੇ ਵਾਪਰਿਆ ਦਰਦਨਾਕ ਹਾਦਸਾ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਤੇਜ਼ ਰਫ਼ਤਾਰ ਟਿੱਪਰ ਨੇ ਐਕਟਿਵਾ ਨੂੰ ਮਾਰੀ ਟੱਕਰ, ਇੱਕ ਦੀ ਮੌਤ, ਇੱਕ ਗੰਭੀਰ ਰੂਪ ਵਿੱਚ ਜ਼ਖਮੀ। ਮੋਗਾ ਦੇ ਬਿਜਲੀ ਘਰ ਨੇੜੇ ਸੋਮਵਾਰ ਲਗਭਗ ਗਿਆਰਾਂ ਵਜੇ ਇੱਕ ਦਰਦਨਾਕ ਹਾਦਸਾ ਵਾਪਰਿਆ। ਮਿੱਟੀ ਨਾਲ ਭਰਿਆ ਤੇਜ਼ ਰਫ਼ਤਾਰ ਟਿੱਪਰ ਐਕਟਿਵਾ ਸਵਾਰ ਨੂੰ ਟੱਕਰ ਮਾਰ ਗਿਆ। ਟੱਕਰ ਇੰਨੀ ਜ਼ੋਰਦਾਰ ਸੀ ਕਿ ਟਿੱਪਰ ਐਕਟਿਵਾ ਨੂੰ ਲਗਭਗ ਵੀਹ ਫੁੱਟ ਤੱਕ ਘੜੀਸਦਾ ਲੈ ਕੇ ਗਿਆ। ਹਾਦਸੇ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੂਜਾ ਗੰਭੀਰ ਰੂਪ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਜ਼ਖਮੀ ਨੂੰ ਸਮਾਜ ਸੇਵਾ ਸੁਸਾਇਟੀ ਦੀ ਟੀਮ ਨੇ ਮੋਗਾ ਦੇ ਸਰਕਾਰੀ ਹਸਪਤਾਲ ਪਹੁੰਚਾਇਆ, ਜਿੱਥੇ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਮੋਗਾ ਮੈਡੀਸਿਟੀ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਮੌਕੇ ਤੇ ਪਹੁੰਚੇ ਏਐਸਆਈ ਮੋਹਕਮ ਸਿੰਘ ਨੇ ਦੱਸਿਆ ਕਿ ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਮ੍ਰਿਤਕ ਦਾ ਸਰੀਰ ਪੋਸਟਮਾਰਟਮ ਲਈ ਮੋਗਾ ਦੇ ਸਿਵਲ ਹਸਪਤਾਲ ਵਿੱਚ ਅ, ਰੱਖਿਆ ਗਿਆ ਹੈ, ਜਿਸ ਤੋਂ ਬਾਅਦ ਕਿ ਜੋ ਦੂਸਰਾ ਵਿਅਕਤੀ ਸੀ ਉਸ ਦੀ ਜੋ ਹਾਲਤ ਹੈ ਉਹ ਬਹੁਤ ਨਾਜ਼ੁਕ ਦੱਸੀ ਜਾ ਰਹੀ ਹੈ। ਮ੍ਰਿਤਕ ਵਿਅਕਤੀ ਦਾ ਨਾਮ ਬਲਜਿੰਦਰ ਸਿੰਘ ਹੈ, ਜਦਕਿ ਜ਼ਖਮੀ ਦਾ ਨਾਮ ਹਣੀ ਸਿੰਘ ਹੈ। ਹਣੀ ਸਿੰਘ ਕੁੱਤਿਆਂ ਦਾ ਡਾਕਟਰ ਸੀ। ਬਲਵਿੰਦਰ ਸਿੰਘ ਉਸ ਨੂੰ ਆਪਣੇ ਘਰ ਛੱਡਣ ਲਈ ਜਾ ਰਿਹਾ ਸੀ। ਟਿੱਪਰ ਦਾ ਅ, ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਹੈ, ਜਦਕਿ ਟਿੱਪਰ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਪਰਿਵਾਰ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਬਲਜਿੰਦਰ ਸਿੰਘ ਜੀ, ਮੈਂ ਗੋਦੇ ਵਾਲੇ ਦੇ ਰਹਿਣ ਵਾਲਾ ਜੀ।
ਅ, ਬਾਈ ਜੀ, ਇੱਕ ਐਕਸੀਡੈਂਟ ਹੋਇਆ, ਕੀ ਰਿਸ਼ਤਾ ਤੁਹਾਡਾ ਉਹਦੇ ਨਾਲ ਜੀ?
ਉਹ ਮੇਰਾ ਚਾਚਾ ਜੀ ਹੈ ਜੀ।
ਤੇ ਕਿਵੇਂ ਹਾਦਸਾ ਪਤਾ ਹੋਇਆ?
ਉਹ ਉਧਰੋਂ ਜੀਰਾ ਰੋਡ ਵੱਲੋਂ ਆਉਂਦੇ ਪਏ ਸੀਗੇ ਜੀ ਤੇ ਉੱਪਰ ਟਿੱਪਰ ਚੜ ਗਏ ਉਹਨਾਂ ਦੇ।
ਕਿੰਨੇ ਜਣੇ ਸੀ, ਕਾਹਦੇ ਤੇ ਆ?
ਇਹ ਦੋ ਜਣੇ ਐਕਟਿਵਾ ਤੇ ਸੀਗੇ ਜੀ।
ਤੇ ਦੂਜਾ ਕੌਣ ਸੀ ਜੀ?
ਉਹ ਹਨੀ ਹੈ ਜੀ ਮੁੰਡਾ, ਡਾਕਟਰ ਹੈ ਜੀ ਕੁੱਤਿਆਂ ਦਾ।
ਤੇ ਇਹ ਅ, ਇਹ ਕਿੰਨੀ ਕੁ ਉਮਰ ਦੇ ਨੇ?
ਤੇ ਪੈਂਹਠ ਕੁ ਸਾਲ ਦੀ ਉਮਰ ਹੈ ਤਕਰੀਬਨ ਇਹਨਾਂ ਦੀ।
ਜਿਹਨਾਂ ਦੀ ਡੈਥ ਹੋਈ ਹੈ?
ਹਾਂਜੀ।
ਤੇ ਦੂਸਰੇ ਦੀ ਹਾਲਤ ਕਿੱਦਾਂ?
ਦੂਸਰੇ ਲੱਤ ਕੱਟੀ ਗਈ, ਮਾਰ ਗਈ ਆ।
ਕਿਵੇਂ ਪਤਾ ਲੱਗਿਆ?
ਸਾਨੂੰ ਤੇ ਗੁਆਂਢ ਕਰਕੇ ਜਦੋਂ ਫੋਨ ਆਇਆ ਉਦੋਂ ਗਏ ਅਸੀਂ।
ਤੇ ਉਸ ਤੋਂ ਬਾਅਦ 'ਚ ਕੀ ਕੀ ਦੇਖਿਆ?
ਉਦੋਂ ਬਾਅਦ ਤਾਂ ਬਸ ਉਹ ਐਂਬੂਲੈਂਸ ਵਾਲੇ ਵਿਚਾਰੇ ਸਮਾਜ ਸੇਵਾ ਸੁਸਾਇਟੀ ਵਾਲੇ ਲੈ ਆਏ ਸੀ ਉਹਨਾਂ ਨੂੰ ਚੱਕ ਕੇ। ਅਸੀਂ ਹਸਪਤਾਲ ਆਏ ਤਾਂ ਪਤਾ ਲੱਗਾ ਵੀ ਡੈਥ ਡੈਥ ਹੋ ਗਈ ਉਹਦੀ।
ਤੇ ਟਿੱਪਰ ਚਾਲਕ?
ਟਿੱਪਰ ਚਾਲਕ ਦੇ ਹੁਣ ਉੱਥੇ ਸਾਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਾ, ਹਵੜਾ ਦਵੜੀ ਤੇ ਇੱਧਰ ਨੂੰ ਭੱਜ ਆਏ, ਫਿਰ ਕਾਠੀ ਬਹੁਤ ਜ਼ਿਆਦਾ ਹੋ ਗਈ ਉੱਥੇ।
ਇਹ ਜਿਹੜਾ ਗੋਧੇ ਵਾਲਾ ਸਕੂਲ ਹੈ, ਕੱਟ ਹੈ ਜਿਹੜਾ ਉਹਦੇ ਕੋਲੇ ਉਰਲੇ ਪਾਸੇ ਬਿਜਲੀ ਘਰ ਦੇ ਨਾਲ, ਉੱਥੋਂ ਮੰਨ ਲਓ ਸਕੂਟਰੀ ਵਾਲੇ ਨੇ ਟਰਨ ਕਰਨਾ ਸੀ ਦੂਸਰੇ ਹੱਥ, ਮਤਲਬ ਇਹ ਉਧਰ ਨੂੰ ਜਾ ਰਿਹਾ ਸੀਗਾ। ਦੋ ਬੰਦੇ ਸੀ ਸਕੂਟਰੀ ਤੇ, ਇੱਕ ਤਾਂ ਬਲਵਿੰਦਰ ਸਿੰਘ ਸਨ of Lahora Singh ਜਿਹਦੀ ਡੈਥ ਹੋ ਗਈ ਹੈ, ਇੱਕ ਡਾਕਟਰ ਸੀ ਦੱਸਦੇ ਕੋਈ ਕੁੱਤਿਆਂ ਦਾ ਜਿਹਨੂੰ ਲੈ ਕੇ ਜਾ ਰਿਹਾ ਸੀ ਇਹ ਬੰਦਾ, ਉਹਦੇ ਹੀ ਮਤਲਬ ਲੱਤ ਕੱਟੀ ਗਈ ਹੈ। ਇਹ ਦੋਨੇ ਬੰਦੇ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਨੇ ਚੱਕੇ, ਇੱਕ ਡੈੱਡ ਬੋਡੀ ਇੱਥੇ ਜਮ੍ਹਾਂ ਕਰਾਤੀ ਹੈ ਤੇ ਜਿਹੜਾ ਡਾਕਟਰ ਜੀ ਲੱਤ ਕੱਟੀ ਗਈ ਹੈ ਉਹਨੂੰ ਰੈਫਰ ਕਰ ਦਿੱਤਾ ਗਿਆ।
ਇਹ ਪਤਾ ਲੱਗਿਆ ਜੀ ਕਿੱਧਰੋਂ ਆ ਕੇ ਕਿੱਧਰ ਜਾ ਰਹੇ ਸੀਗੇ ਤੇ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ?
ਇਹ ਚੌਂਕ ਵੱਲੋਂ ਹੀ ਜਾ ਰਹੇ ਸੀਗੇ ਇਧਰੋਂ, ਕਿਉਂਕਿ ਇਹਨਾਂ ਨੇ ਮੁੜਨਾ ਸੀ ਉਧਰ ਨੂੰ ਗੋਧੇ ਵਾਲੇ ਨੂੰ, ਤੇ ਟਿੱਪਰ ਮਗਰੋਂ ਜਾਂ ਆਇਆ ਜਾਂ ਕਿਸ ਤਰ੍ਹਾਂ ਮਗਰੋਂ ਤੇਜ਼ ਸੀਗਾ ਜਾਂ ਇਹ ਮੁੜੇ ਤੇਜ਼ੀ ਨਾਲ, ਉਹਨਾਂ ਨੂੰ ਪਤਾ ਹੋਣਾ, ਸਾਨੂੰ ਨਹੀਂ।
ਮਤਲਬ ਜਾਣੀ ਦੀ ਉਹ ਜਦੋਂ ਇਹਦੀ ਥਾਂ ਤੇ ਮੌਕੇ ਤੇ ਮੌਤ ਹੋ ਗਈ ਜਿਹੜੀ ਬਲਵਿੰਦਰ ਸਿੰਘ ਦੀ ਹੈ, ਤੇ ਡਾਕਟਰ ਦੀ ਲੱਤ ਕੱਟੀ ਗਈ।
ਇੱਕ ਦੀ ਮੌਕੇ ਤੇ ਮੌਤ ਹੋ ਗਈ ਜੀ।
ਕਿਹੜੇ ਵਹੀਕਲ ਤੇ ਜਾ ਰਹੇ ਸੀ ਜੀ?
ਇਹ ਸਕੂਟਰੀ ਸੀ ਇਹਨਾਂ ਦੇ ਕੋਲੇ ਜੀ।
ਤੇ ਜਿਹੜਾ ਟਿੱਪਰ ਚਾਲਕ ਹੈ ਜੀ?
ਟਿੱਪਰ ਚਾਲਕ ਦਾ ਜੀ ਹੁਣ ਸਾਨੂੰ ਨਹੀਂ ਪਤਾ ਵੀ ਮੌਕੇ ਤੋਂ ਭੱਜ ਗਿਆ ਕਿ ਟਿੱਪਰ ਦਾ ਉੱਤੇ ਖੜਾ ਹੈ ਜਾਂ ਪਬਲਿਕ ਨੇ ਫੜ ਲਿਆ।
ਜਿੰਨੀ ਜਿਹਦੀ ਉਮਰ ਡੈਥ ਹੋਈ ਹੈ ਜੀ, ਉਹ ਕਿੰਨੀ ਕੁ ਉਮਰ ਦੇ ਲੱਗਦੇ ਨੇ?
ਉਮਰ ਦਾ ਤਕਰੀਬਨ ਸੱਠ ਤੋਂ ਪੈਂਹਠ ਦੇ ਸਾਲ ਵਿੱਚ ਵਿੱਚ ਹੋਊ।
ਤੇ ਦੂਜਾ ਜਿਹੜਾ ਜ਼ਖਮੀ ਹੈ ਜੀ, ਉਸ ਦੀ ਕੀ ਉਮਰ ਲੱਗ ਰਹੀ ਜਿਹੜੀ ਲੈ ਕੇ ਆਏ ਤੁਸੀਂ?
ਉਹ ਪੈਂਤੀ ਚਾਲੀ ਦੇ ਕਰੀਬ ਹੋਊਗਾ ਬੰਦਾ ਜਿਹਦੀ ਲੱਤ ਕੱਟੀ ਗਈ ਹੈ।
ਉਹਦੀ ਹਾਲਤ ਕਿੱਦਾਂ ਹੈ ਜੀ?
ਉਹ ਦੱਸਦੇ ਵੀ ਲੱਤ ਕੱਟੀ ਗਈ ਹੈ, ਹਾਲਤ ਗੰਭੀਰ ਹੀ ਹੋਊਗੀ ਕਿਉਂਕਿ ਰੈਫਰ ਕਰਤਾ ਹੈ।
ਉਹ ਆਪ ਦੋਨੇ ਪਰਿਵਾਰਾਂ ਨਾਲ ਸੰਪਰਕ ਹੋ ਗਿਆ ਜੀ?
ਪਰਿਵਾਰ ਆਏ ਵੀ ਹੈ ਜੀ ਇੱਥੇ।
ਸਾਡੇ ਕੋਲ ਦੋ ਕੇਸ ਆਏ ਨੇ, ਇੱਕ ਹਨੀ ਸਿੰਘ ਆਇਆ ਹੈ ਤੇ ਇੱਕ ਬਲਵਿੰਦਰ ਸਿੰਘ ਆਇਆ ਹੈ। ਹਨੀ ਸਿੰਘ ਅਠਾਈ ਸਾਲ ਤੇ ਬਲਵਿੰਦਰ ਸਿੰਘ ਪੈਂਹਠ ਸਾਲ ਦੇ ਆਏ ਨੇ। ਇੱਕ ਜਾਣੇ ਦੀ ਮੌਤ ਹੋ ਗਈ ਹੈ ਬਲਵਿੰਦਰ ਸਿੰਘ ਦੀ, ਤੇ ਇੱਕ ਉਹਨਾਂ ਦੀ ਲੱਤ ਲੱਤ ਕੱਟੀ ਗਈ ਸੀ ਤੇ ਅਸੀਂ ਉਹਨਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ, ਸ਼ਾਇਦ ਉਹ ਮੈਡੀਸਿਟੀ ਲੈ ਗਏ ਨੇ।
ਮੈਮ, ਹਾਦਸਾ ਕਿੱਦਾਂ ਹੈ?
ਹਾਦਸਾ ਸੁਣਨ ਚ ਆਇਆ ਕਿ ਐਕਟਿਵਾ ਤੇ ਸਵਾਰ ਸੀ ਤੇ ਉਹ ਸਾਡੇ ਕੋਲ ਹਸਪਤਾਲ ਚ ਆਏ ਸੀ ਤੇ ਲੱਤ ਉਹਨਾਂ ਦੀ ਕੱਟੀ ਹੋਈ ਸੀ।
ਜਿਸ ਨੂੰ ਰੈਫਰ ਕੀਤਾ ਉਹਦੀ ਕੀ ਕੰਡੀਸ਼ਨ?
ਆ ਉਹਨਾਂ ਦੇ ਖੱਬੇ ਪਾਸੇ ਦੀ ਜਿਹੜੀ ਲੱਤ ਸੀ, ਉਹ ਪੂਰੀ ਗੋਡੇ ਤੋਂ ਥੱਲੇ ਕੱਟੀ ਹੋਈ ਸੀ ਤੇ ਅਸੀਂ ਉਹਨਾਂ ਨੂੰ ਪੈਕ ਕਰਕੇ ਉਹਨਾਂ ਦਾ ਜਿਹੜਾ ਫਸਟ ਏਡ ਟ੍ਰੀਟਮੈਂਟ ਹੁੰਦਾ ਹੈ, ਸਾਰੇ ਜਿਹੜੇ ਲੋੜਵੰਦ ਇੰਜੈਕਸ਼ਨ ਸੀ ਉਹ ਲਗਾ ਕੇ ਅਸੀਂ ਰੈਫਰ ਕਰ ਦਿੱਤਾ ਹੈ।
ਜਿਹਨੂੰ ਰੈਫਰ ਕੀਤਾ ਉਹਦੇ ਅੰਗ ਪੂਰੇ ਸੀ ਜਾਂ ਕ- ਕੱਟੀ ਪਿੱਛੋਂ ਆਈ?
ਅਹ ਸਾਨੂੰ ਜਦੋਂ ਆਇਆ ਸੀ ਮਰੀਜ਼, ਉਦੋਂ ਉਹਦਾ ਅੰਗ ਪੂਰਾ ਕੱਟਿਆ ਹੋਇਆ ਸੀ।
ਹੁਣ ਤੁਹਾਡੇ ਨੂੰ ਕੀ ਅਹ, ਅਹ,
ਅਸੀਂ ਆਪਦੇ ਵੱਲੋਂ ਜੋ ਟ੍ਰੀਟਮੈਂਟ ਹੁੰਦਾ ਹੈ, ਜੋ ਫਸਟ ਏਡ ਹੁੰਦੀ ਹੈ, ਸਾਰਾ ਟ੍ਰੀਟਮੈਂਟ ਅਸੀਂ ਕਰਕੇ ਜਿਹੜੀ ਜ਼ਿਆਦਾ ਸਹੂਲਤਾਂ ਉਹਨਾਂ ਨੂੰ ਚਾਹੀਦੀਆਂ ਹੁੰਦੀਆਂ, ਉਹਨਾਂ ਦਾ ਬੀਪੀ ਜਿਹੜਾ ਘੱਟ ਸੀ, ਉਹਨੂੰ ਅਸੀਂ ਫਲੂਇਡ ਵਗੈਰਾ ਲਗਵਾ ਕੇ ਅਸੀਂ ਅੱਗੇ ਰੈਫਰ ਕਰ ਦਿੱਤਾ।
ਕਿੰਨੀ ਕੁ ਉਮਰ ਦਾ ਰਾਜ ਦਾ ਲੱਗ ਰਿਹਾ ਸੀ?
ਅਹ ਅਠਾਈ ਕੁ ਸਾਲ ਦੇ ਕਰੀਬ ਸੀ।
ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੀ ਕੀ ਉਮਰ ਲੱਗ ਰਹੀ ਹੈ?
ਉਹਨਾਂ ਦੀ ਉਮਰ ਪੈਂਹਠ ਕੁ ਸਾਲ ਸੀ।
ਵਧਦੇ ਹੋਏ ਸੜਕ ਹਾਦਸਿਆਂ ਤੇ ਤੁਹਾਡੇ ਕੀਮਤੀ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇਗਾ, ਤੁਸੀਂ ਦੇਖਦੇ ਰਹੋ ਸਾਡਾ ਚੈਨਲ Punjabi Link Media. ਧੰਨਵਾਦ।